ਸਤਿ ਸ਼੍ਰੀ ਅਕਾਲ ਜੀ ਸਾਧ ਸੰਗਤ ਜੀ। ਇੱਕ ਵਾਰ ਇੱਕ ਮਨੁੱਖ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ। ਉਹ ਕਲਗੀਧਰ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਸਾਡੇ ਇਲਾਕੇ ਵਿੱਚ ਲੋਕ ਨਸ਼ਾ ਬਹੁਤ ਵਰਤਦੇ ਹਨ, ਤੁਸੀਂ ਕਿਰਪਾ ਕਰੋ ਜੀ। ਅਜਿਹਾ ਸੁਣ ਕੇ ਗੁਰੂ ਜੀ ਨੇ ਉੱਥੇ ਡੇਰਾ ਲਾ ਲਿਆ। ਗੁਰੂ ਜੀ ਨੇ ਸਭ ਨੂੰ ਸੋਝੀ ਬਖਸ਼ੀ ਅਤੇ ਅੰਮ੍ਰਿਤ ਛਕਾਇਆ। ਜਦੋਂ ਗੁਰੂ ਜੀ ਅੱਗੇ ਜਾਣ ਲੱਗੇ ਤਾਂ ਪਿੰਡ ਦੇ ਲੋਕਾਂ ਨੇ ਕਿਹਾ ਕਿ ਅਗਲੇ ਪਿੰਡ ਦੇ ਲੋਕ ਬਹੁਤ ਨਾਸਤਿਕ ਤੇ ਪਾਪੀ ਹਨ, ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੈ, ਉਸ ਨੂੰ ਇਹ ਵੀ ਨਹੀਂ ਪਤਾ ਕਿ ਗੁਰੂ ਦਾ ਆਦਰ ਕਿਵੇਂ ਕਰਨਾ ਹੈ, ਉਹ ਬਹੁਤ ਨਸ਼ਾ ਵਰਤਦੇ ਹਨ, ਤੁਸੀਂ ਉੱਥੇ ਨਾ ਜਾਓ, ਉਹ ਆਪ ਜੀ ਦਾ ਨਿਰਾਦਰ ਕਰਨਗੇ। ਗੁਰੂ ਸਾਹਿਬ ਕਹਿਣ ਲੱਗੇ ਕਿ ਫਿਰ ਤਾਂ ਉੱਥੇ ਜ਼ਰੂਰ ਜਾਣਾ ਚਾਹੀਦਾ ਹੈ। ਗੁਰੂ ਜੀ ਕਹਿਣ ਲੱਗੇ, ਅਸੀਂ ਤਾਂ ਇੱਥੇ ਪਾਪੀਆਂ ਨੂੰ ਸਿੱਧੇ ਰਸਤੇ ਪਾਉਣ ਹੀ ਆਏ ਹਾਂ, ਅਸੀਂ ਉੱਥੇ ਜ਼ਰੂਰ ਜਾਵਾਂਗੇ। ਪਰ ਗੁਰੂ ਜੀ ਕਹਿੰਦੇ, ਪਹਿਲਾਂ ਜਾ ਕੇ ਉੱਥੇ ਬਾਣੀ ਦਾ ਪ੍ਰਚਾਰ ਕਰੋ, ਸਭ ਨੂੰ ਗੁਰੂ ਨਾਲ ਜੋੜੋ। ਫਿਰ ਪੰਜ ਸਿੰਘ ਨਾਲ ਲੈ ਕੇ ਦਇਆ ਜੀ, ਭਾਈ ਦਇਆ ਸਿੰਘ ਜੀ ਉੱਥੇ ਚਲੇ ਗਏ। ਉੱਥੇ ਜਾ ਕੇ ਦਇਆ ਸਿੰਘ ਜੀ ਨੇ ਪ੍ਰਚਾਰ ਕੀਤਾ ਤੇ ਲੋਕਾਂ ਨੂੰ ਸੋਝੀ ਪਾਈ ਕਿ ਗੁਰੂ ਨੂੰ ਧਾਰੋ ਭਾਈ ਤੇ ਨਸ਼ਾ ਛੱਡੋ। ਜੇ ਨਸ਼ਾ ਤੁਸੀਂ ਨਾ ਛੱਡਿਆ ਤਾਂ ਫਿਰ ਤੁਸੀਂ ਮਰ ਕੇ ਚੁਰਾਸੀ ਲੱਖ ਜੂਨਾਂ ਵਿੱਚ ਪਵੋਗੇ, ਤੁਹਾਨੂੰ ਜਮਾਂ ਦੀ ਬੜੀ ਮਾਰ ਪਵੇਗੀ। ਦਇਆ ਜੀ ਪੂਰੇ ਬ੍ਰਹਮ ਗਿਆਨੀ ਮਹਾਂਪੁਰਖ ਸਨ। ਕਮਾਈ ਵਾਲੇ ਬੰਦੇ ਦੀ ਤਾਂ ਰਸਨਾ ਵਿੱਚ ਬੜੀ ਤਾਕਤ ਹੁੰਦੀ ਹੈ। ਉਹਨਾਂ ਦਾ ਕਿਹਾ ਹੋਇਆ ਬਚਨ ਪਾਪੀ ਮਨ ਤੇ ਬੜਾ ਜਲਦੀ ਅਸਰ ਕਰਦਾ ਹੈ ਤੇ ਪਾਪੀ ਬੰਦੇ ਦੀ ਤਾਂ ਦਸ਼ਾ ਹੀ ਬਦਲ ਜਾਂਦੀ ਹੈ। ਜਦੋਂ ਦਇਆ ਸਿੰਘ ਜੀ ਨੇ ਉੱਥੇ ਪ੍ਰਚਾਰ ਕੀਤਾ ਤਾਂ ਲੋਕਾਂ ਉੱਤੇ ਬੜਾ ਹੀ ਅਸਰ ਹੋਇਆ। ਫਿਰ ਗੁਰੂ ਜੀ ਉਸ ਪਿੰਡ ਦੇ ਵਿੱਚ ਗਏ। ਗੁਰੂ ਜੀ ਨੂੰ ਸਾਰੇ ਲੋਕ ਆ ਕੇ ਕਹਿਣ ਲੱਗੇ, ਕੋਈ ਕਹਿੰਦਾ ਗੁਰੂ ਜੀ ਪ੍ਰਸ਼ਾਦਾ ਛਕੋ, ਕੋਈ ਕਹਿੰਦਾ ਗੁਰੂ ਜੀ ਖੀਰ ਛਕੋ ਜੀ, ਕੋਈ ਕਹਿ ਰਿਹਾ ਸੀ ਕਿ ਗੁਰੂ ਜੀ ਦੁੱਧ ਛਕ ਲਓ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਅਸੀਂ ਖੀਰ ਦੁੱਧ ਪ੍ਰਸਾਦਾ ਛਕਣ ਨਹੀਂ ਆਏ ਹਾਂ, ਅਸੀਂ ਤਾਂ ਤੁਹਾਡਾ ਜੀਵਨ ਬਣਾਉਣ ਲਈ ਆਏ ਹਾਂ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ, ਤੁਹਾਡੀ ਹਾਲਤ ਬੜੀ ਬੁਰੀ ਹੈ। ਗੁਰੂ ਸਾਹਿਬ ਕਹਿਣ ਲੱਗੇ, ਤੁਸੀਂ ਕਿੱਦਾਂ ਦੀ ਸ਼ਕਲ ਬਣਾਈ ਹੈ, ਤੁਸੀਂ ਗਿੱਠ-ਗਿੱਠ ਦੇ ਬੋਦੇ ਰੱਖੇ ਹੋਏ ਹਨ, ਤੁਹਾਡੇ ਸਰੀਰ ਬੜੇ ਕਮਜ਼ੋਰ ਹਨ, ਦੇਖਣ ਨੂੰ ਇਉਂ ਲੱਗਦਾ ਹੈ ਤੁਹਾਡਾ ਸਰੀਰ ਤਾਂ ਕੱਲਾ ਹੱਡੀਆਂ ਦਾ ਢਾਂਚਾ ਹੀ ਰਹਿ ਗਿਆ ਹੈ, ਨਸ਼ੇ ਕਾਰਨ ਹੀ ਤੁਹਾਡੀ ਇਹ ਹਾਲਤ ਹੋਈ ਹੈ। ਤੁਸੀਂ ਤਾਂ ਜਿਉਂਦੇ ਜੀ ਹੀ ਆਪਣਾ ਜੀਵਨ ਨਰਕ ਬਣਾ ਲਿਆ ਹੈ। ਉਹ ਲੋਕ ਕਹਿਣ ਲੱਗ ਪਏ, ਗੁਰੂ ਜੀ ਅਸੀਂ ਤੁਹਾਡੀ ਸੇਵਾ ਜ਼ਰੂਰ ਕਰਨੀ ਹੈ।
ਸਾਨੂੰ ਤੁਸੀਂ ਕੋਈ ਸੇਵਾ ਬਖਸ਼ੋ। ਗੁਰੂ ਜੀ ਕਹਿਣ ਲੱਗ ਪਏ ਕਿ ਤੁਸੀਂ ਸਾਡੇ ਨੀਲੇ ਘੋੜੇ ਨੂੰ ਦਰਿਆ ਤੇ ਲੈ ਕੇ ਜਾਓ ਅਤੇ ਉਸ ਨੂੰ ਪਾਣੀ ਪਿਲਾ ਲਿਆਓ। ਉਹ ਪਿੰਡ ਦੇ ਲੋਕ ਸੱਤ ਵਚਨ ਕਹਿਣ ਤੋਂ ਬਾਅਦ ਨੀਲੇ ਘੋੜੇ ਨੂੰ ਪਾਣੀ ਪਿਲਾਉਣ ਲਈ ਚੱਲ ਪਏ। ਜਦੋਂ ਉਹ ਜਾਣ ਹੀ ਲੱਗੇ ਸੀ ਤਾਂ ਗੁਰੂ ਸਾਹਿਬ ਜੀ ਨੇ ਆਪਣੇ ਘੋੜੇ ਨੂੰ ਕਿਹਾ, ਨੀਲਿਆ, ਇਹਨਾਂ ਲੋਕਾਂ ਨੇ ਗੁਰੂ ਧਾਰਨ ਨਹੀਂ ਕੀਤਾ ਹੈ। ਉਹ ਨੀਲੇ ਘੋੜੇ ਨੂੰ ਲੈ ਕੇ ਦਰਿਆ ਤੇ ਗਏ। ਉਹਨਾਂ ਨੇ ਬੜਾ ਜ਼ੋਰ ਲਾਇਆ ਕਿ ਨੀਲਾ ਘੋੜਾ ਪਾਣੀ ਪੀ ਲਵੇ, ਪਰ ਦਸ਼ਮੇਸ਼ ਪਿਤਾ ਦੇ ਘੋੜੇ ਨੇ ਪਾਣੀ ਨਾ ਪੀਤਾ। ਫਿਰ ਉਹ ਬੜਾ ਜ਼ੋਰ ਲਾ ਕੇ ਵਾਪਸ ਹੀ ਮੁੜ ਆਏ। ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਤੁਹਾਡੇ ਘੋੜੇ ਨੇ ਪਾਣੀ ਨਹੀਂ ਪੀਤਾ, ਅਸੀਂ ਬੜਾ ਜ਼ੋਰ ਲਾਇਆ ਸੀ, ਧੁੱਪ ਬਹੁਤ ਸੀ, ਸਾਡੇ ਤਾਂ ਪੈਰ ਵੀ ਮੱਚ ਗਏ, ਪਰ ਇਸ ਨੇ ਬਿਲਕੁਲ ਵੀ ਪਾਣੀ ਨਹੀਂ ਪੀਤਾ। ਗੁਰੂ ਜੀ ਕਹਿਣ ਲੱਗੇ ਕਿ ਸਾਡਾ ਘੋੜਾ ਦਰਗਾਹੀ ਹੈ, ਇਸ ਨੂੰ ਪਤਾ ਹੈ ਕਿ ਤੁਸੀਂ ਗੁਰੂ ਧਾਰਨ ਨਹੀਂ ਕੀਤਾ, ਇਸ ਨੂੰ ਪਤਾ ਹੈ ਕਿ ਤੁਸੀਂ ਨਿਗੋਰੇ ਹੋ। ਤਾਂ ਫਿਰ ਉਹ ਇਨਸਾਨ ਕਹਿਣ ਲੱਗ ਪਏ ਕਿ ਗੁਰੂ ਜੀ, ਘੋੜੇ ਨੂੰ ਕਿਵੇਂ ਪਤਾ ਕਿ ਅਸੀਂ ਗੁਰੂ ਧਾਰਨ ਨਹੀਂ ਕੀਤਾ, ਇਹ ਤਾਂ ਇੱਕ ਜਾਨਵਰ ਹੈ। ਗੁਰੂ ਜੀ ਕਹਿਣ ਲੱਗੇ ਕਿ ਸਾਡੇ ਘੋੜੇ ਨੂੰ ਸਭ ਪਤਾ ਹੈ। ਉਹ ਲੋਕ ਕਹਿਣ ਲੱਗ ਪਏ, ਗੁਰੂ ਜੀ, ਜੇ ਅਸੀਂ ਅੰਮ੍ਰਿਤ ਛਕ ਲਵੇ ਤਾਂ ਫਿਰ ਕੀ ਤੁਹਾਡਾ ਘੋੜਾ ਪਾਣੀ ਪੀ ਲਵੇਗਾ? ਗੁਰੂ ਜੀ ਕਹਿਣ ਲੱਗੇ, ਜੇ ਤੁਸੀਂ ਅਜਿਹਾ ਕਰੋਗੇ ਤਾਂ ਸਾਡਾ ਘੋੜਾ ਜ਼ਰੂਰ ਪਾਣੀ ਪੀ ਲਵੇਗਾ। ਸਿਰਫ ਘੋੜੇ ਨੂੰ ਦੇਖਣ ਦੇ ਲਈ ਉਹਨਾਂ ਲੋਕਾਂ ਨੇ ਅੰਮ੍ਰਿਤ ਛਕਣ ਦੀ ਤਿਆਰੀ ਕਰ ਲਈ। ਉਹ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਏ। ਕਹਿਣ ਲੱਗੇ, ਜੇ ਇਸ ਘੋੜੇ ਨੇ ਸਾਡੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਪਾਣੀ ਨਾ ਪੀਤਾ, ਫਿਰ ਸਾਨੂੰ ਕੀ ਦਓਗੇ? ਅਜਿਹਾ ਕੁਝ ਉਸ ਪਿੰਡ ਦੇ ਲੋਕਾਂ ਨੇ ਗੁਰੂ ਜੀ ਨੂੰ ਕਿਹਾ। ਗੁਰੂ ਜੀ ਕਹਿਣ ਲੱਗੇ ਕਿ ਜੋ ਮੰਗੋਗੇ ਦੇ ਦਿਆਂਗੇ। ਉਹਨਾਂ ਲੋਕਾਂ ਨੇ ਕਿਹਾ ਕਿ ਗੁਰੂ ਜੀ, ਜੇ ਤੁਹਾਡੇ ਘੋੜੇ ਨੇ ਪਾਣੀ ਨਾ ਪੀਤਾ, ਤੁਸੀਂ ਅਜਿਹਾ ਕਰਿਓ, ਸਾਨੂੰ ਆਪਣਾ ਨੀਲਾ ਘੋੜਾ ਹੀ ਦੇ ਦਿਓ, ਅਸੀਂ ਇਸ ਰੰਗ ਦਾ ਘੋੜਾ ਕਦੇ ਨਹੀਂ ਦੇਖਿਆ। ਗੁਰੂ ਜੀ ਨੇ ਉਸ ਸਮੇਂ ਹਾਂ ਦੇ ਵਿੱਚ ਹਾਮੀ ਭਰੀ। ਫਿਰ ਭਾਈ ਦਇਆ ਸਿੰਘ ਜੀ ਨੇ ਤੇ ਹੋਰ ਸਿੱਖਾਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ। ਫਿਰ ਉਹ ਲੋਕ ਅੰਮ੍ਰਿਤ ਛਕ ਕੇ ਕਹਿਣ ਲੱਗੇ ਕਿ ਹੁਣ ਨੀਲੇ ਘੋੜੇ ਨੂੰ ਪਾਣੀ ਪਿਲਾਉਣ ਲਈ ਲੈ ਕੇ ਚੱਲਦੇ ਹਾਂ। ਫਿਰ ਗੁਰੂ ਜੀ ਨੇ ਨੀਲੇ ਘੋੜੇ ਨੂੰ ਕਿਹਾ ਕਿ ਨੀਲੇ, ਇਹ ਹੁਣ ਗੁਰੂ ਦੀ ਸ਼ਰਨ ਵਿੱਚ ਆ ਗਏ ਹਨ, ਹੁਣ ਤੂੰ ਪਾਣੀ ਪੀ ਲਵੀਂ। ਉਹ ਲੋਕ ਕਹਿਣ ਲੱਗੇ ਕਿ ਗੁਰੂ ਜੀ, ਇਸ ਜਾਨਵਰ ਨੂੰ ਕੀ ਪਤਾ ਹੈ, ਸਾਨੂੰ ਪਤਾ ਹੈ ਇਸਨੇ ਪਾਣੀ ਨਹੀਂ ਪੀਣਾ, ਅਸੀਂ ਇਹ ਨੀਲਾ ਘੋੜਾ ਹੀ ਲੈ ਲੈਣਾ ਹੈ। ਅਜਿਹਾ ਕਹਿ ਕੇ ਉਹ ਨੀਲੇ ਨੂੰ ਲੈ ਕੇ ਪਾਣੀ ਵੱਲ ਨੂੰ ਚੱਲ ਪਏ। ਸਾਰੇ ਸੋਚਣ ਲੱਗ ਪਏ ਕਿ ਹੁਣ ਤਾਂ ਅਸੀਂ ਨੀਲੇ ਘੋੜੇ ਦੀ ਸਵਾਰੀ ਕਰਾਂਗੇ। ਅਜੇ ਨੀਲਾ ਘੋੜਾ ਪਾਣੀ ਤੋਂ ਥੋੜ੍ਹਾ ਦੂਰ ਹੀ ਸੀ ਕਿ ਨੀਲੇ ਘੋੜੇ ਨੇ ਭੱਜ ਕੇ ਜਾ ਕੇ ਉਸ ਪਾਣੀ ਦੇ ਵਿੱਚ ਛਾਲ ਮਾਰ ਦਿੱਤੀ। ਨੀਲੇ ਘੋੜੇ ਨੇ ਪਹਿਲਾਂ ਤਾਂ ਦਰਿਆ ਵਿੱਚ ਇਸ਼ਨਾਨ ਕੀਤਾ ਤੇ ਫਿਰ ਰੱਜ ਕੇ ਪਾਣੀ ਪੀਤਾ। ਸਾਰੇ ਲੋਕ ਕਹਿਣ ਲੱਗ ਪਏ ਕਿ ਦਸ਼ਮੇਸ਼ ਪਿਤਾ ਦਾ ਘੋੜਾ ਤਾਂ ਸੱਚਮੁੱਚ ਹੀ ਦਰਗਾਹੀ ਹੈ। ਜਦੋਂ ਘੋੜਾ ਦਰਿਆ ਵਿੱਚੋਂ ਪਾਣੀ ਚੋਂ ਬਾਹਰ ਆਇਆ ਤਾਂ ਸਾਰੇ ਜਾਣੇ ਉਸ ਨੂੰ ਮੱਥਾ ਟੇਕਣ ਲੱਗ ਪਏ। ਸਾਰੇ ਉਸ ਘੋੜੇ ਦੇ ਮੱਥੇ ਤੇ ਹੱਥ ਘਸਾ ਕੇ ਆਪਣੇ ਮੱਥੇ ਨੂੰ ਲਾਉਣ ਲੱਗ ਪਏ। ਫਿਰ ਉਸ ਨੂੰ ਬੜੇ ਆਦਰ ਸਤਿਕਾਰ ਨਾਲ ਗੁਰੂ ਜੀ ਕੋਲ ਲੈ ਕੇ ਆ ਕੇ ਗਏ। ਕਹਿਣ ਲੱਗੇ, ਗੁਰੂ ਜੀ, ਤੁਹਾਡੇ ਘੋੜੇ ਨੂੰ ਤਾਂ ਸਭ ਕੁਝ ਪਤਾ ਹੈ, ਇਸ ਨੂੰ ਤਾਂ ਬੰਦਿਆਂ ਨਾਲੋਂ ਵੀ ਜ਼ਿਆਦਾ ਗਿਆਨ ਹੈ। ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਸਾਨੂੰ ਦੱਸੋ ਇਹ ਘੋੜਾ ਕੌਣ ਹੈ ਤੇ ਇਸ ਨੂੰ ਇੰਨੀ ਸਮਝ ਕਿਵੇਂ ਹੈ? ਗੁਰੂ ਜੀ ਨੇ ਉਹਨਾਂ ਨੂੰ ਨੀਲੇ ਘੋੜੇ ਦੇ ਪਿਛਲੇ ਜਨਮ ਦੀ ਸਾਰੀ ਸਾਖੀ ਸੁਣਾਈ। ਉਹ ਕਹਿਣ ਲੱਗੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਜਿਵੇਂ ਹੀ ਦੁਨੀਆ ਨੂੰ ਤਾਰਦੇ ਹੋਏ ਕਾਬਲ ਕੰਧਾਰ ਗਏ, ਉੱਥੇ ਲੋਕਾਂ ਦੀ ਹਾਲਤ ਇਹੋ ਜਿਹੀ ਸੀ ਕਿ ਕਿਸੇ ਨੇ ਦਾੜ੍ਹੀ ਤੇ ਕੇਸ ਰੱਖੇ ਹੀ ਨਹੀਂ ਸੀ। ਸਾਰੇ ਲੋਕਾਂ ਦੇ ਮੂੰਹ ਸਿਰ ਮੁੰਨੇ ਹੋਏ ਸਨ, ਉਹਨਾਂ ਦੇ ਬਾਹਾਂ ਤੇ ਤਵੀਤ ਬੰਨੇ ਸਨ, ਕਿਸੇ ਦੇ ਵਾਲ ਵੀ ਨਹੀਂ ਸੀ ਰੱਖੇ। ਉੱਥੇ ਨੌਜਵਾਨ ਬੰਦੇ ਵੀ ਬੁੱਢਿਆਂ ਵਰਗੇ ਲੱਗਦੇ ਸੀ ਤੇ ਉੱਥੋਂ ਦੇ ਲੋਕ ਨਸ਼ੇ ਬੜੇ ਵਰਤਦੇ ਸੀ ਤੇ ਉਹ ਨਸਵਾਰ ਤੇ ਤੰਬਾਕੂ ਦਾ ਸੇਵਨ ਕਰਦੇ ਸੀ। ਸਭ ਲੋਕਾਂ ਦੇ ਘਰਾਂ ਵਿੱਚ ਤੰਬਾਕੂ ਹੀ ਤੰਬਾਕੂ ਸੀ। ਜਦੋਂ ਉਹ ਧੂੰਆਂ ਮੂੰਹ ਨਾਲ ਅੰਦਰ ਖਿੱਚਦੇ ਤਾਂ ਉਹ ਧੂੰਆਂ ਸਾਰੇ ਦਿਮਾਗ ਵਿੱਚ ਫੈਲਦਾ ਤੇ ਫਿਰ ਨੱਕ ਰਾਹੀਂ ਬਾਹਰ ਕੱਢ ਦਿੰਦੇ। ਉਹਨਾਂ ਲੋਕਾਂ ਨੂੰ ਕੋਈ ਸੋਝੀ ਨਹੀਂ ਸੀ ਕਿ ਇਹ ਨਸ਼ਾ ਕਿੰਨਾ ਖਤਰਨਾਕ ਹੈ। ਗੁਰੂ ਜੀ ਨੇ ਉਹਨਾਂ ਲੋਕਾਂ ਨੂੰ ਪੁੱਛਿਆ ਕਿ ਤੁਹਾਡੀ ਹਾਲਤ ਇੰਨੀ ਭੈੜੀ ਕਿਉਂ ਹੈ? ਤੁਸੀਂ ਇੰਨੇ ਜ਼ਿਆਦਾ ਤਵੀਤ ਬਾਹਾਂ ਨਾਲ ਕਿਉਂ ਬੰਨੇ ਹਨ? ਉਹ ਕਹਿਣ ਲੱਗੇ ਕਿ ਅਸੀਂ ਆਪਣੇ ਗੁਰੂ ਦੀ ਸੰਗਤ ਕਰਦੇ ਹਾਂ ਤੇ ਸਾਡਾ ਗੁਰੂ ਬਲੀ ਕੰਧਾਰੀ ਉੱਪਰ ਰਹਿੰਦਾ ਹੈ। ਉਹ ਪਹਾੜੀ ਤੇ ਰਹਿੰਦਾ ਹੈ ਤੇ ਅਸੀਂ ਉਸ ਦੇ ਕੋਲ ਜਾਂਦੇ ਹਾਂ। ਉਹੀ ਤਾਂ ਸਾਨੂੰ ਇਹ ਸਾਰਾ ਕੁਝ ਕਰਨ ਲਈ ਕਹਿੰਦਾ ਹੈ। ਉਹ ਲੋਕ ਬਹੁਤ ਹੀ ਭੋਲੇ ਤੇ ਨਾਸਮਝ ਸਨ। ਸਾਧ ਸੰਗਤ ਜੀ, ਪਹਿਲਾਂ ਦੇ ਲੋਕ ਇੰਨੇ ਜ਼ਿਆਦਾ ਭੋਲੇ ਤੇ ਸਾਧਾਰਨ ਸਨ ਕਿ ਉਹਨਾਂ ਨੂੰ ਕੁਝ ਵੀ ਨਹੀਂ ਸੀ ਪਤਾ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਉਹ ਕਿਸੇ ਵੀ ਮੂਰਖ ਨੂੰ ਆਪਣਾ ਗੁਰੂ ਬਣਾ ਕੇ ਉਸ ਦੇ ਪਿੱਛੇ ਲੱਗ ਜਾਂਦੇ ਸਨ। ਫਿਰ ਇਸ ਲਈ ਹੀ ਗੁਰੂ ਜੀ ਨੇ ਚਾਰ ਉਦਾਸੀਆਂ ਕੀਤੀਆਂ ਤੇ ਲੋਕਾਂ ਨੂੰ ਸਿੱਧੇ ਰਾਹ ਪਾਇਆ। ਗੁਰੂ ਜੀ ਕਹਿਣ ਲੱਗੇ ਕਿ ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ ਹੈ, ਸਾਰਾ ਕਸੂਰ ਇਹਨਾਂ ਦੇ ਗੁਰੂ ਦਾ ਹੈ, ਉਸਨੇ ਹੀ ਇਹਨਾਂ ਨੂੰ ਨਸ਼ੇ ਤੇ ਲਾਇਆ ਹੈ। ਗੁਰੂ ਜੀ ਕਹਿਣ ਲੱਗੇ ਕਿ ਕਿਉਂ ਨਾ ਇਹਨਾਂ ਦੇ ਗੁਰੂ ਨੂੰ ਹੀ ਠੀਕ ਕੀਤਾ ਜਾਵੇ, ਪਹਿਲਾਂ ਉਸ ਨੂੰ ਸਿੱਧੇ ਰਸਤੇ ਤੇ ਲਿਆਂਦਾ ਜਾਵੇ। ਗੁਰੂ ਜੀ ਕਹਿਣ ਲੱਗੇ ਕਿ ਬਲੀ ਕੰਧਾਰੀ ਨੂੰ ਸਿੱਧੇ ਰਸਤੇ ਤੇ ਲੈ ਕੇ ਆਉਂਦੇ ਹਾਂ ਤੇ ਉਹਨਾਂ ਦੇ ਪਿੱਛੇ ਪਿੱਛੇ ਸਾਰੇ ਲੋਕ ਆਪਣੇ ਆਪ ਹੀ ਸਿੱਧੇ ਰਸਤੇ ਤੁਰ ਪੈਣਗੇ।
ਗੁਰੂ ਜੀ ਨੇ ਜਦੋਂ ਕਿਸੇ ਨੂੰ ਸਿੱਧੇ ਰਾਹ ਪਾਉਣਾ ਹੁੰਦਾ ਤਾਂ ਉਹ ਭਾਈ ਮਰਦਾਨਾ ਜੀ ਨੂੰ ਭੁੱਖ ਜਾਂ ਪਿਆਸ ਲਗਾ ਦਿੰਦੇ ਸੀ। ਫਿਰ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਪਿਆਸ ਲਗਾ ਦਿੱਤੀ ਤੇ ਕਹਿਣ ਲੱਗੇ, ਮਰਦਾਨਿਆ, ਜੇ ਤੂੰ ਪਾਣੀ ਪੀਣਾ ਹੈ ਤਾਂ ਤੈਨੂੰ ਬਲੀ ਕੰਧਾਰੀ ਦੇ ਕੋਲ ਜਾਣਾ ਪਵੇਗਾ, ਕਿਉਂਕਿ ਉਸਨੇ ਸਾਰਾ ਪਾਣੀ ਬੰਨ੍ਹ ਲਗਾ ਕੇ ਰੋਕਿਆ ਹੋਇਆ ਹੈ। ਅਸੀਂ ਇੱਥੇ ਹੀ ਬੈਠਾਂਗੇ ਤੇ ਤੂੰ ਜਾ ਕੇ ਬਲੀ ਕੰਧਾਰੀ ਕੋਲ ਪਾਣੀ ਪੀ ਕੇ ਆ। ਮਰਦਾਨੇ ਨੇ ਸੱਤ ਬਚਨ ਕਿਹਾ ਤੇ ਬਲੀ ਕੰਧਾਰੀ ਕੋਲ ਪਾਣੀ ਪੀਣ ਲਈ ਚੱਲ ਪਿਆ। ਮਰਦਾਨੇ ਨੇ ਉੱਥੇ ਪਹੁੰਚ ਕੇ ਦੇਖਿਆ ਕਿ ਬਲੀ ਕੰਧਾਰੀ ਨੇ ਬਹੁਤ ਹੀ ਵੱਡਾ ਬੰਨ੍ਹ ਲਗਾਇਆ ਹੋਇਆ ਹੈ। ਉਸ ਦੇ ਕੋਲ ਬਹੁਤ ਲੋਕ ਬੈਠੇ ਸਨ ਜੋ ਪਿੰਡੇ ਤੋਂ ਨੰਗੇ ਸਨ। ਉਹਨਾਂ ਦੇ ਸਿਰ ਤੇ ਦੁਪੱਟੇ ਬੰਨ੍ਹੇ ਸਨ। ਉਹ ਬੈਠੇ ਚਿਲਮਾਂ ਪੀ ਰਹੇ ਸਨ। ਉਹਨਾਂ ਦਾ ਬਹੁਤ ਬੁਰਾ ਹਾਲ ਸੀ। ਜਿਵੇਂ ਹੀ ਭਾਈ ਮਰਦਾਨਾ ਪਾਣੀ ਪੀਣ ਲੱਗਿਆ ਤਾਂ ਬਲੀ ਕੰਧਾਰੀ ਨੇ ਉੱਚੀ ਆਵਾਜ਼ ਵਿੱਚ ਪੁੱਛਿਆ, ਤੂੰ ਕੌਣ ਹੈ ਜੋ ਮੇਰੇ ਤੋਂ ਬਿਨਾਂ ਪੁੱਛੇ ਪਾਣੀ ਪੀ ਰਿਹਾ ਹੈ? ਭਾਈ ਮਰਦਾਨਾ ਜੀ ਨੇ ਬੜੇ ਹੀ ਮਾਣ ਨਾਲ ਕਿਹਾ ਕਿ ਮੈਂ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਦਾ ਰਵਾਬੀਆ ਹਾਂ। ਉਸ ਸਮੇਂ ਬਲੀ ਕੰਧਾਰੀ ਕਹਿਣ ਲੱਗਾ ਕਿ ਤੂੰ ਜਿਸ ਦੇ ਕੋਲ ਰਬਾਬ ਵਜਾਉਂਦਾ ਹੈ, ਜਾ ਜਾ ਕੇ ਉਸ ਕੋਲ ਹੀ ਪਾਣੀ ਪੀ। ਇਹ ਪਾਣੀ ਮੇਰਾ ਹੈ, ਮੈਂ ਤੈਨੂੰ ਪਾਣੀ ਪੀਣ ਨਹੀਂ ਦੇਣਾ, ਤੂੰ ਇੱਥੋਂ ਚਲਾ ਜਾ। ਮਰਦਾਨਾ ਵਾਪਸ ਗੁਰੂ ਸਾਹਿਬ ਜੀ ਦੇ ਕੋਲ ਆ ਗਿਆ। ਮਰਦਾਨਾ ਗੁਰੂ ਨਾਨਕ ਦੇਵ ਜੀ ਨੂੰ ਕਹਿਣ ਲੱਗ ਪਿਆ ਕਿ ਮੈਨੂੰ ਉਸਨੇ ਪਾਣੀ ਪੀਣ ਨੂੰ ਨਹੀਂ ਦਿੱਤਾ। ਗੁਰੂ ਸਾਹਿਬ ਜੀ ਕਹਿਣ ਲੱਗੇ, ਦੇਖ ਮਰਦਾਨਿਆ, ਰੰਗ ਕਰਤਾਰ ਦੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆ, ਇੱਕ ਵਾਰੀ ਮੇਰਾ ਬਚਨ ਮੰਨ ਕੇ ਦੁਬਾਰਾ ਬਲੀ ਕੰਧਾਰੀ ਕੋਲ ਜਾ। ਭਾਈ ਮਰਦਾਨਾ ਜੀ ਨੇ ਸੱਤ ਬਚਨ ਕਿਹਾ। ਜਿੱਥੇ ਗੁਰੂ ਜੀ ਬੈਠੇ ਸਨ ਉੱਥੋਂ ਲੈ ਕੇ ਬਲੀ ਕੰਧਾਰੀ ਤੱਕ ਛੇ ਕੋਹ ਦਾ ਰਸਤਾ ਸੀ। ਭਾਈ ਮਰਦਾਨਾ ਜੀ ਗੁਰੂ ਜੀ ਦਾ ਬਚਨ ਮੰਨ ਕੇ ਦੁਬਾਰਾ ਉੱਥੇ ਚਲੇ ਗਏ। ਭਾਈ ਮਰਦਾਨਾ ਜੀ ਨੂੰ ਬਹੁਤ ਪਿਆਸ ਲੱਗੀ ਹੋਈ ਸੀ। ਪਿਆਸ ਲੱਗਣ ਦੇ ਬਾਵਜੂਦ ਵੀ ਉਹ ਇੰਨੀ ਚੜ੍ਹਾਈ ਚੜ੍ਹ ਕੇ ਪਹਾੜ ਤੇ ਗਏ। ਜਦੋਂ ਭਾਈ ਮਰਦਾਨਾ ਜੀ ਨੇ ਦੁਬਾਰਾ ਜਾ ਕੇ ਪਾਣੀ ਪੀਣ ਦੀ ਇੱਛਾ ਦੱਸੀ ਤਾਂ ਬਲੀ ਕੰਧਾਰੀ ਕਹਿਣ ਲੱਗ ਪਿਆ, ਜੇ ਤੂੰ ਪਾਣੀ ਪੀਣਾ ਹੈ ਤਾਂ ਤੂੰ ਮੈਨੂੰ ਗੁਰੂ ਧਾਰ ਲੈ। ਤੂੰ ਇਹ ਤਵੀਤ ਆਪਣੀਆਂ ਬਾਹਾਂ ਤੇ ਬੰਨ੍ਹ ਤੇ ਨਾਲੇ ਚਿਲਮ ਪੀ, ਫਿਰ ਮੈਂ ਤੈਨੂੰ ਪਾਣੀ ਪੀਣ ਨੂੰ ਦਊਂਗਾ। ਜੇ ਤੂੰ ਪਾਣੀ ਪੀਣਾ ਹੈ ਤਾਂ ਤੈਨੂੰ ਕਰਨਾ ਹੀ ਪਏਗਾ। ਫਿਰ ਭਾਈ ਮਰਦਾਨਾ ਜੀ ਦੁਬਾਰਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਕੋਲ ਆਏ ਤੇ ਆ ਕੇ ਸਾਰੀ ਗੱਲ ਉਹਨਾਂ ਨੂੰ ਦੱਸੀ ਕਿ ਜੇ ਪਾਣੀ ਪੀਣਾ ਹੈ ਤਾਂ ਬਲੀ ਕੰਧਾਰੀ ਮੈਨੂੰ ਤਵੀਤ ਬੰਨ੍ਹਣ ਨੂੰ ਕਹਿੰਦਾ ਹੈ ਤੇ ਚਿਲਮਾਂ ਪੀਣ ਨੂੰ ਕਹਿੰਦਾ ਹੈ। ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਮਰਦਾਨਿਆ, ਇੱਕ ਵਾਰੀ ਫੇਰ ਤੂੰ ਸਾਡਾ ਬਚਨ ਮੰਨ ਤੇ ਬਲੀ ਕੰਧਾਰੀ ਕੋਲ ਦੁਬਾਰਾ ਜਾ। ਭਾਈ ਮਰਦਾਨਾ ਜੀ ਦੁਬਾਰਾ ਜਾ ਕੇ ਬਲੀ ਕੰਧਾਰੀ ਨੂੰ ਕਹਿਣ ਲੱਗੇ ਕਿ ਮੈਂ ਆਪਣੇ ਗੁਰੂ ਦਾ ਬਚਨ ਮੰਨ ਕੇ ਤੇਰੇ ਕੋਲ ਤੀਜੀ ਵਾਰੀ ਆਇਆ ਹਾਂ। ਮੈਨੂੰ ਬੜੀ ਪਿਆਸ ਲੱਗੀ ਹੈ, ਮੈਨੂੰ ਪੀਣ ਲਈ ਪਾਣੀ ਦੇ। ਬਲੀ ਕੰਧਾਰੀ ਨੂੰ ਬੜਾ ਗੁੱਸਾ ਆਇਆ। ਬਲੀ ਕੰਧਾਰੀ ਕਹਿਣ ਲੱਗਾ ਕਿ ਤੂੰ ਇਸ ਤਰ੍ਹਾਂ ਨਹੀਂ ਮੰਨਣਾ, ਤੇ ਉਹ ਭਾਈ ਮਰਦਾਨਾ ਜੀ ਨੂੰ ਬੰਨ੍ਹਣ ਦੇ ਲਈ ਇੱਕ ਰੱਸਾ ਚੁੱਕ ਲਿਆਇਆ।
ਬਲੀ ਕੰਧਾਰੀ ਕਹਿਣ ਲੱਗਾ ਕਿ ਤੂੰ ਇਸ ਤਰ੍ਹਾਂ ਲੋਟ ਨਹੀਂ ਆਉਣਾ, ਮੈਂ ਤੈਨੂੰ ਬੰਨ੍ਹ ਕੇ ਆਪਣਾ ਚੇਲਾ ਬਣਾਵਾਂਗਾ। ਜੇ ਤੇਰਾ ਗੁਰੂ ਤੈਨੂੰ ਪਾਣੀ ਹੀ ਨਹੀਂ ਪਿਲਾ ਸਕਦਾ, ਫਿਰ ਉਹ ਕਾਹਦਾ ਗੁਰੂ ਰਹਿ ਗਿਆ? ਜੇ ਤੇਰੇ ਗੁਰੂ ਵਿੱਚ ਤਾਕਤ ਹੁੰਦੀ, ਉਹ ਤੈਨੂੰ ਉੱਥੇ ਹੀ ਪਾਣੀ ਪਿਲਾ ਦਿੰਦਾ। ਜਦੋਂ ਬਲੀ ਕੰਧਾਰੀ ਮੰਤਰ ਪੜ੍ਹਨ ਲੱਗਿਆ ਤਾਂ ਫਿਰ ਭਾਈ ਮਰਦਾਨਾ ਜੀ ਗੁਰੂ ਜੀ ਵੱਲ ਭੱਜਿਆ। ਗੁਰੂ ਨਾਨਕ ਪਾਤਸ਼ਾਹ ਜੀ ਸਭ ਜਾਣੀ ਜਾਣ ਸਨ, ਉਹ ਕੀ ਨਹੀਂ ਕਰ ਸਕਦੇ ਸਨ, ਪਰ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਦੇਖਣਾ ਸੀ ਕਿ ਉਹ ਉਹਨਾਂ ਦਾ ਬਚਨ ਮੰਨਦੇ ਹਨ ਜਾਂ ਨਹੀਂ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਤੁਸੀਂ ਮੈਨੂੰ ਵਾਰੀ-ਵਾਰੀ ਉੱਚੀ ਪਹਾੜੀ ਤੇ ਭੇਜ ਰਹੇ ਹੋ, ਮੈਂ ਹੁਣ ਤਿੰਨ ਵਾਰੀ ਜਾ ਆਇਆ ਹਾਂ, ਬਾਰ-ਬਾਰ ਉਸ ਕੋਲ ਜਾਣ ਦੀ ਮੇਰੇ 'ਚ ਹਿੰਮਤ ਨਹੀਂ ਹੈ। ਸਾਧ ਸੰਗਤ ਜੀ, ਮਰਦਾਨਾ ਇੰਜ ਵੀ ਕਰ ਸਕਦਾ ਸੀ ਕਿ ਬਲੀ ਕੰਧਾਰੀ ਨੂੰ ਗੁਰੂ ਧਾਰ ਲੈਂਦਾ, ਪਰ ਉਸਨੇ ਇੰਜ ਨਹੀਂ ਕੀਤਾ। ਸਾਧ ਸੰਗਤ ਜੀ, ਅੱਜ ਕੱਲ੍ਹ ਲੋਕ ਅਜਿਹਾ ਹੀ ਕਰਦੇ ਹਨ। ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਸ ਬੇਨਤੀਆਂ ਕਰਦੇ ਹਨ ਕਿ ਸਾਡੀ ਇੱਛਾ ਪੂਰੀ ਹੋ ਜਾਵੇ, ਪਰ ਜੇ ਨਹੀਂ ਹੁੰਦੀ ਫਿਰ ਬਲੀ ਕੰਧਾਰੀ ਵਰਗੇ ਨੂੰ ਆਪਣਾ ਗੁਰੂ ਧਾਰ ਲੈਂਦੇ ਹਨ। ਪਰ ਅਜਿਹੇ ਲੋਕਾਂ ਨੂੰ ਕਿਤੇ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ, ਉਲਟਾ ਦੁੱਖਾਂ ਵਿੱਚ ਹੋਰ ਘਿਰ ਜਾਂਦੇ ਹਨ। ਜਿਹੜਾ ਬੰਦਾ ਗੁਰੂ ਉੱਪਰ ਪੂਰਨ ਭਰੋਸਾ ਰੱਖਦਾ ਹੈ, ਉਸ ਨੂੰ ਗੁਰੂ ਸਾਹਿਬ ਸਭ ਕੁਝ ਬਖਸ਼ ਦਿੰਦੇ ਹਨ। ਪਰ ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਇਮਤਿਹਾਨ ਜ਼ਰੂਰ ਹੁੰਦਾ ਹੈ। ਜਦੋਂ ਦੁਬਾਰਾ ਭਾਈ ਮਰਦਾਨਾ ਜੀ ਬਲੀ ਕੰਧਾਰੀ ਕੋਲ ਗਏ ਤਾਂ ਵਾਪਸ ਆ ਕੇ ਗੁਰੂ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਬਲੀ ਕੰਧਾਰੀ ਕਹਿੰਦਾ ਹੈ ਕਿ ਜੇ ਤੇਰੇ ਗੁਰੂ ਵਿੱਚ ਸ਼ਕਤੀ ਹੈ ਤਾਂ ਉਹ ਤੈਨੂੰ ਬਾਰ-ਬਾਰ ਮੇਰੇ ਕੋਲ ਕਿਉਂ ਭੇਜ ਰਿਹਾ ਹੈ, ਉਹ ਤੈਨੂੰ ਪਾਣੀ ਪਿਲਾਉਂਦਾ ਕਿਉਂ ਨਹੀਂ? ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਜੇ ਮੈਂ ਭੱਜ ਕੇ ਨਾ ਆਉਂਦਾ ਤਾਂ ਉਹਨਾਂ ਨੇ ਮੈਨੂੰ ਉੱਥੇ ਹੀ ਬੰਨ੍ਹ ਲੈਣਾ ਸੀ ਤੇ ਮੇਰਾ ਮੂੰਹ ਸਿਰ ਮੁੰਨ ਕੇ ਤਵੀਤ ਬੰਨ੍ਹ ਕੇ ਮੈਨੂੰ ਜ਼ਬਰਦਸਤੀ ਆਪਣਾ ਚੇਲਾ ਬਣਾ ਲੈਣਾ ਸੀ ਤੇ ਚਿਲਮ ਵੀ ਪਿਲਾਉਣੀ ਸੀ। ਗੁਰੂ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨਿਆ, ਤੂੰ ਇੱਥੇ ਬੈਠ ਕੇ ਆਰਾਮ ਕਰ ਤੇ ਰਬਾਬ ਵਜਾ, ਕੀਰਤਨ ਕਰ। ਭਾਈ ਮਰਦਾਨਾ ਜੀ ਨੇ ਗੁਰੂ ਜੀ ਦਾ ਬਚਨ ਮੰਨਿਆ ਤੇ ਕੀਰਤਨ ਕਰਨ ਲੱਗ ਪਿਆ। ਬੜੀ ਹੀ ਸਰਧਾ ਸੀ ਭਾਈ ਮਰਦਾਨਾ ਜੀ ਦੀ ਗੁਰੂ ਨਾਨਕ ਦੇਵ ਜੀ ਦੇ ਪਾਸ। ਗੁਰੂ ਜੀ ਦੇ ਕਹਿਣ ਤੇ ਉਹ ਤਿੰਨ ਵਾਰੀ ਬਲੀ ਕੰਧਾਰੀ ਕੋਲ ਗਿਆ ਸੀ ਤੇ ਉਸ ਨੂੰ ਬਹੁਤ ਪਿਆਸ ਲੱਗੀ ਸੀ। ਪਿਆਸ ਲੱਗੀ ਹੋਣ ਦੇ ਬਾਵਜੂਦ ਵੀ ਉਹ ਕੀਰਤਨ ਕਰ ਰਿਹਾ ਸੀ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਤੇ ਪੜ੍ਹਿਆ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ। ਜਦੋਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਦਾ ਬਚਨ ਮੰਨ ਕੇ ਕੀਰਤਨ ਕਰਨਾ ਸ਼ੁਰੂ ਕੀਤਾ ਤਾਂ ਫਿਰ ਉੱਪਰੋਂ ਪਾਣੀ ਦਾ ਝਰਨਾ ਵਹਿਣ ਲੱਗ ਪਿਆ।
ਜਦੋਂ ਪਾਣੀ ਦਾ ਝਰਨੇ ਦਾ ਖੜਕਾ ਹੋਇਆ ਤਾਂ ਗੁਰੂ ਸਾਹਿਬ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਮਰਦਾਨਿਆ, ਹੁਣ ਰਬਾਬ ਰੱਖ ਦੇ, ਜਾ ਕੇ ਰੱਜ ਕੇ ਪਾਣੀ ਪੀ ਅਤੇ ਇਸ਼ਨਾਨ ਵੀ ਕਰ ਲੈ। ਭਾਈ ਮਰਦਾਨਾ ਜੀ ਨੇ ਇੰਜ ਹੀ ਕੀਤਾ, ਉਹਨਾਂ ਨੇ ਰੱਜ ਕੇ ਪਾਣੀ ਪੀਤਾ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮੈਂ ਹੁਣੇ ਹੀ ਬਲੀ ਕੰਧਾਰੀ ਨੂੰ ਦੇਖ ਕੇ ਆਇਆ ਹਾਂ, ਉਹ ਬਹੁਤ ਬੁਰਾ ਹੈ, ਉਸਨੇ ਹੁਣੇ ਹੀ ਪਾਣੀ ਬੰਦ ਕਰ ਦੇਣਾ ਹੈ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਮੇਰਾ ਖਿੱਚਿਆ ਹੋਇਆ ਪਾਣੀ ਬਲੀ ਕੰਧਾਰੀ ਤਾਂ ਦੂਰ, ਕੋਈ ਹੋਰ ਵੀ ਨਹੀਂ ਰੋਕ ਸਕਦਾ। ਸਾਧ ਸੰਗਤ ਜੀ, ਸਾਡਾ ਗੁਰੂ ਬੜਾ ਵੱਡਾ ਤੇ ਪ੍ਰਤੱਖ ਹੈ। ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਾਡਾ ਗੁਰੂ ਸਭ ਤੋਂ ਵੱਡਾ ਤੇ ਸਮਰੱਥ ਹੈ। ਸਾਧ ਸੰਗਤ ਜੀ, ਪੰਜ ਸੌ ਸਾਲ ਤੋਂ ਉੱਪਰ ਹੋ ਚੁੱਕਿਆ ਹੈ ਤੇ ਅੱਜ ਵੀ ਉਹ ਪਾਣੀ ਉਵੇਂ ਹੀ ਵਹਿੰਦਾ ਹੈ ਜਿਵੇਂ ਗੁਰੂ ਸਾਹਿਬ ਜੀ ਨੇ ਉਹ ਪ੍ਰਗਟ ਕੀਤਾ ਸੀ। ਜਿਵੇਂ ਹੀ ਬਲੀ ਕੰਧਾਰੀ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਜੀ ਨੇ ਉਸ ਦਾ ਸਾਰਾ ਪਾਣੀ ਹੇਠਾਂ ਖਿੱਚ ਲਿਆ ਹੈ, ਉਸ ਨੂੰ ਬੜਾ ਗੁੱਸਾ ਆਇਆ। ਬਲੀ ਕੰਧਾਰੀ ਨੇ ਬਹੁਤ ਵੱਡਾ ਪੱਥਰ ਥੱਲੇ ਨੂੰ ਰੋੜ ਦਿੱਤਾ। ਜਦੋਂ ਮਰਦਾਨੇ ਨੂੰ ਪੱਥਰ ਦਾ ਖੜਕਾ ਸੁਣਿਆ, ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਦੇਖੋ ਗੁਰੂ ਜੀ, ਉਹੀ ਗੱਲ ਹੋਈ, ਬਲੀ ਕੰਧਾਰੀ ਨੇ ਇੱਕ ਵੱਡਾ ਪੱਥਰ ਆਪਣੇ ਵੱਲ ਨੂੰ ਰੋੜ ਦਿੱਤਾ ਹੈ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਤੂੰ ਘਬਰਾ ਨਾ, ਇਹ ਪੱਥਰ ਨਹੀਂ ਹੈ, ਇਹ ਤਾਂ ਸਾਡਾ ਪਹਿਲੇ ਜਾਮੇ ਦਾ ਸੇਵਕ ਹੈ। ਇਹ ਪਹਿਲੇ ਜਾਮੇ ਵਿੱਚ ਸਾਡੀ ਬੜੀ ਸੇਵਾ ਕਰਦਾ ਸੀ। ਇੱਕ ਵਾਰੀ ਇਸ ਨੇ ਸਾਡਾ ਇਸ਼ਨਾਨ ਕਰਵਾਉਣਾ ਸੀ ਤੇ ਇਹ ਸੌਂ ਗਿਆ ਤੇ ਮੈਂ ਐਵੇਂ ਹੀ ਸਹਿਜ ਸੁਭਾਵਿਕ ਇਸ ਦੀ ਬੱਖੀ ਵਿੱਚ ਲੱਤ ਮਾਰੀ ਤੇ ਕਿਹਾ, ਉਹ ਪੱਥਰਾ, ਸਾਡਾ ਇਸ਼ਨਾਨ ਕਰਨ ਦਾ ਸਮਾਂ ਲੰਘਾ ਦਿੱਤਾ ਹੈ। ਫਿਰ ਇਸਨੇ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਪੱਥਰ ਤਾਂ ਬਣ ਜਾਵਾਂਗਾ, ਪਰ ਤੁਸੀਂ ਮੈਨੂੰ ਬਖਸ਼ੋਗੇ ਕਦੋਂ? ਗੁਰੂ ਸਾਹਿਬ ਜੀ ਨੇ ਉਸ ਨੂੰ ਬਚਨ ਦਿੱਤਾ ਸੀ ਕਿ ਅਸੀਂ ਕਲਯੁਗ ਵਿੱਚ ਤੇਰੇ ਕੋਲ ਆਵਾਂਗੇ ਤੇ ਪੰਜਾ ਲਗਾ ਕੇ ਤੇਰਾ ਨਾਮ ਪੰਜਾ ਸਾਹਿਬ ਰਖਾਵਾਂਗੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ, ਤੁਹਾਡਾ ਉਹ ਸੇਵਕ ਤਾਂ ਫਿਰ ਦਰਖਤ ਤੋੜਦਾ ਹੋਇਆ ਆ ਰਿਹਾ ਹੈ। ਜੇ ਆਪਾਂ ਇੱਥੋਂ ਉੱਠ ਕੇ ਪਾਸੇ ਨਾ ਹੋਏ, ਉਹ ਤਾਂ ਆਪਣੀ ਚਟਨੀ ਹੀ ਬਣਾ ਦੇਵੇਗਾ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਘਬਰਾ ਨਾ। ਗੁਰੂ ਜੀ ਨੇ ਆਪਣਾ ਹੱਥ ਕੰਬਲੀ ਚੋਂ ਬਾਹਰ ਕੱਢਿਆ। ਪੱਥਰ ਹਜੇ ਬਹੁਤਾ ਦੂਰ ਸੀ। ਗੁਰੂ ਜੀ ਦੇ ਹੱਥ ਵਿੱਚੋਂ ਪ੍ਰਕਾਸ਼ ਨਿਕਲਿਆ ਤੇ ਪੱਥਰ ਵੱਲ ਨੂੰ ਗਿਆ ਤੇ ਪੱਥਰ ਉੱਥੇ ਹੀ ਰੁਕ ਗਿਆ। ਕਈ ਲੋਕ ਕਹਿੰਦੇ ਹਨ ਗੁਰੂ ਸਾਹਿਬ ਜੀ ਨੇ ਪੱਥਰ ਉੱਪਰ ਪੰਜਾ ਲਗਾਇਆ ਸੀ, ਪਰ ਕਈ ਕਹਿੰਦੇ ਹਨ ਕਿ ਗੁਰੂ ਸਾਹਿਬ ਜੀ ਦੇ ਹੱਥ ਵਿੱਚੋਂ ਪ੍ਰਕਾਸ਼ ਨਿਕਲਿਆ ਸੀ ਤੇ ਪੱਥਰ ਵਿੱਚ ਖੁੱਭ ਗਿਆ ਸੀ। ਫਿਰ ਭਾਈ ਮਰਦਾਨਾ ਜੀ ਨੇ ਕਿਹਾ, ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ। ਜਦੋਂ ਪਿੰਡ ਵਾਲਿਆਂ ਨੇ ਇਹ ਸਭ ਦੇਖਿਆ ਤਾਂ ਉਹ ਗੁਰੂ ਜੀ ਕੋਲ ਆਉਣ ਲੱਗ ਪਏ। ਬਲੀ ਕੰਧਾਰੀ ਦੇ ਚੇਲੇ ਵੀ ਗੁਰੂ ਸਾਹਿਬ ਜੀ ਕੋਲ ਆਏ।
ਜਦੋਂ ਪਾਣੀ ਆਉਣਾ ਬੰਦ ਨਾ ਹੋਇਆ ਤੇ ਪੱਥਰ ਉਵੇਂ ਹੀ ਖੜ੍ਹਾ ਰਿਹਾ। ਫਿਰ ਬਲੀ ਕੰਧਾਰੀ ਨੂੰ ਸਮਝ ਆ ਗਈ ਕਿ ਇਹੀ ਰੱਬ ਹੈ, ਇਹੀ ਨਿਰੰਕਾਰ ਹੈ। ਤੀਜੇ ਦਿਨ ਬਲੀ ਕੰਧਾਰੀ ਗੁਰੂ ਜੀ ਕੋਲ ਆ ਕੇ ਲੰਬਾ ਪੈ ਗਿਆ। ਉਸਨੇ ਗੁਰੂ ਜੀ ਤੋਂ ਆਪਣੀ ਭੁੱਲ ਬਖਸ਼ਾਈ। ਉਹ ਕਹਿਣ ਲੱਗਾ, ਗੁਰੂ ਜੀ ਮੈਨੂੰ ਬਖਸ਼ ਲਓ, ਮੈਂ ਆਪ ਜੀ ਦੇ ਮਰਦਾਨੇ ਨੂੰ ਪਾਣੀ ਨਹੀਂ ਪੀਣ ਦਿੱਤਾ। ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਖੁਦ ਹੀ ਰੱਬ ਹੋ। ਗੁਰੂ ਜੀ ਕਹਿਣ ਲੱਗੇ ਕਿ ਬਲੀ ਬਖਸ਼ਿਆ ਉਹ ਜਾਂਦਾ ਹੈ ਜੋ ਹੁਕਮ ਮੰਨਦਾ ਹੈ। ਉਸ ਸਮੇਂ ਬਲੀ ਕੰਧਾਰੀ ਕਹਿਣ ਲੱਗਾ, ਗੁਰੂ ਜੀ ਤੁਸੀਂ ਜੋ ਵੀ ਹੁਕਮ ਕਰੋਗੇ ਮੈਂ ਸਾਰੇ ਹੀ ਮੰਨਾਂਗਾ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਪਹਿਲਾਂ ਨਸ਼ਾ ਕਰਨਾ ਬੰਦ ਕਰ, ਨਸ਼ਾ ਸਰੀਰ ਦਾ ਵੈਰੀ ਹੁੰਦਾ ਹੈ। ਨਿਰੰਕਾਰ ਨੇ ਆਪਾਂ ਨੂੰ ਖਾਣ ਵਾਸਤੇ ਅਣਗਿਣਤ ਪਦਾਰਥ ਬਖਸ਼ੇ ਹਨ, ਤੁਸੀਂ ਫਿਰ ਵੀ ਨਸ਼ਾ ਕਰਦੇ ਹੋ, ਆਪਣੇ ਰੋਮ ਕੱਟਦੇ ਹੋ। ਇਹ ਰੋਮ ਨਿਰੰਕਾਰ ਨੇ ਧੁਰੋਂ ਹੀ ਬਖਸ਼ੇ ਨੇ, ਇਹਨਾਂ ਨੂੰ ਕੱਟਣ ਵਾਲਾ ਤਾਂ ਨਿਰੰਕਾਰ ਨੂੰ ਚੰਗਾ ਵੀ ਨਹੀਂ ਲੱਗਦਾ। ਜੋ ਤੁਸੀਂ ਮੰਤਰ ਲਿਖ ਕੇ ਤਵੀਤ ਵਿੱਚ ਪਾ ਕੇ ਬੰਨ੍ਹਦੇ ਹੋ, ਇਸ ਦਾ ਕੋਈ ਫਾਇਦਾ ਨਹੀਂ ਹੁੰਦਾ। ਤੁਹਾਡੇ ਕੰਮ ਤਾਂ ਪਹਿਲਾਂ ਹੀ ਪੁੱਠੇ ਹਨ। ਇਹਨਾਂ ਤਵੀਤਾਂ ਨੇ ਤੁਹਾਨੂੰ ਚੁਰਾਸੀ ਲੱਖ ਜੂਨਾਂ ਵਿੱਚ ਪੈਣ ਤੋਂ ਨਹੀਂ ਹਟਾਉਣਾ। ਤੁਸੀਂ ਫੋਕੇ ਕਰਮ ਕਾਂਡ ਛੱਡ ਕੇ ਪਰਮਾਤਮਾ ਦਾ ਨਾਂ ਜਪੋ। ਪਰਮਾਤਮਾ ਦਾ ਨਾਂ ਜਪਣ ਨਾਲ ਬੇੜਾ ਪਾਰ ਹੁੰਦਾ ਹੈ ਤੇ ਮੁਕਤੀ ਮਿਲਦੀ ਹੈ। ਗੁਰੂ ਜੀ ਦੀ ਗੱਲ ਮੰਨ ਕੇ ਬਲੀ ਕੰਧਾਰੀ ਨੇ ਗੁਰੂ ਜੀ ਦੇ ਚਰਨਾਂ ਦਾ ਅੰਮ੍ਰਿਤ ਛਕਿਆ ਤੇ ਗੁਰੂ ਜੀ ਨੇ ਉਸ ਨੂੰ ਵਾਹਿਗੁਰੂ ਨਾਮ ਦਾ ਮੰਤਰ ਬਖਸ਼ਿਆ। ਜਦੋਂ ਬਲੀ ਕੰਧਾਰੀ ਨੇ ਅੰਮ੍ਰਿਤ ਛਕ ਲਿਆ ਤਾਂ ਬਾਕੀ ਸਾਰੇ ਲੋਕਾਂ ਨੇ ਵੀ ਅੰਮ੍ਰਿਤ ਛਕ ਲਿਆ। ਉੱਥੇ ਇੰਨੇ ਲੋਕ ਇਕੱਠੇ ਹੋ ਗਏ ਕਿ ਸਾਰਿਆਂ ਨੂੰ ਚਰਨ ਅੰਮ੍ਰਿਤ ਦੇਣਾ ਔਖਾ ਹੋ ਗਿਆ। ਜਿੱਥੋਂ ਪਾਣੀ ਡਿੱਗ ਰਿਹਾ ਸੀ, ਗੁਰੂ ਸਾਹਿਬ ਜੀ ਨੇ ਉੱਥੇ ਚਰਨ ਰੱਖ ਲਏ ਤੇ ਬਚਨ ਕੀਤਾ, ਜੋ ਵੀ ਸਾਡੇ ਚਰਨਾਂ ਦਾ ਅੰਮ੍ਰਿਤ ਪੀਵੇਗਾ ਉਸ ਦਾ ਜਨਮ ਮਰਨ ਕੱਟਿਆ ਜਾਵੇਗਾ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਜੇ ਕਿਸੇ ਨੂੰ ਕੋਈ ਸਰੀਰਕ ਦੁੱਖ ਹੈ ਤਾਂ ਉਹ ਇਹ ਅੰਮ੍ਰਿਤ ਪੀ ਲਵੇਗਾ ਤਾਂ ਉਹ ਦੁੱਖ ਵੀ ਕੱਟਿਆ ਜਾਵੇਗਾ। ਜਦੋਂ ਲੋਕਾਂ ਨੇ ਉਸ ਜਲ ਨੂੰ ਛਕਿਆ ਤਾਂ ਉਹਨਾਂ ਦੇ ਸਰੀਰ ਦੇ ਜੋੜ ਖੜਖੜ ਕਰਕੇ ਖੁੱਲ੍ਹਣ ਲੱਗ ਪਏ। ਜਿਸ ਦੀ ਨਿਗਾਹ ਘੱਟ ਸੀ ਉਸਨੇ ਜਲ ਦੇ ਛਿੱਟੇ ਆਪਣੀਆਂ ਅੱਖਾਂ ਵਿੱਚ ਮਾਰੇ, ਉਸ ਦੀਆਂ ਅੱਖਾਂ ਦੀ ਨਿਗਾਹ ਠੀਕ ਹੋ ਗਈ। ਫਿਰ ਗੁਰੂ ਜੀ ਜਾ ਰਹੇ ਸੀ। ਬਲੀ ਕੰਧਾਰੀ ਨੇ ਕਿਹਾ, ਗੁਰੂ ਜੀ ਤੁਸੀਂ ਤੁਰ ਕੇ ਨਾ ਜਾਓ, ਮੈਂ ਤੁਹਾਨੂੰ ਬਾਰੀ-ਬਾਰੀ ਆਪਣੀ ਪਿੱਠ 'ਤੇ ਬਿਠਾ ਕੇ ਛੱਡ ਆਉਂਦਾ ਹਾਂ। ਉਸ ਨੇ ਗੋਡੇ ਮੂਧੇ ਮਾਰ ਕੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਗੁਰੂ ਜੀ ਮੇਰੀ ਪਿੱਠ 'ਤੇ ਬੈਠੋ। ਗੁਰੂ ਜੀ ਨੇ ਆਪਣਾ ਹੱਥ ਬਲੀ ਦੀ ਪਿੱਠ 'ਤੇ ਮਾਰਿਆ। ਗੁਰੂ ਜੀ ਨੇ ਬਚਨ ਕੀਤਾ, ਮਰਦਾਨਿਆ, ਬਲੀ ਦੀ ਪਿੱਠ ਤਾਂ ਘੋੜੇ ਵਰਗੀ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ ਫਿਰ ਪਟਾਕੀ ਮਾਰ ਕੇ ਘੋੜੇ ਦੀ ਪਿੱਠ 'ਤੇ ਬੈਠ ਜਾਓ। ਤਾਂ ਉਸ ਸਮੇਂ ਗੁਰੂ ਜੀ ਕਹਿਣ ਲੱਗੇ ਕਿ ਹੁਣ ਨਹੀਂ ਬੈਠਣਾ। ਫਿਰ ਬਲੀ ਕੰਧਾਰੀ ਨੇ ਪੁੱਛਿਆ ਕਿ ਫਿਰ ਕਦੋਂ ਬੈਠਣਾ ਹੈ? ਗੁਰੂ ਜੀ ਨੇ ਬਚਨ ਕੀਤਾ, ਹੇ ਬਲੀ, ਅਸੀਂ ਤੇਰੀ ਪਿੱਠ 'ਤੇ ਦਸਵੇਂ ਜਾਮੇ 'ਚ ਬੈਠਾਂਗੇ। ਤੂੰ ਉਸ ਸਮੇਂ ਨੀਲਾ ਘੋੜਾ ਬਣ ਕੇ ਜਨਮ ਲਵੇਂਗਾ।
ਅਸੀਂ ਉਦੋਂ ਅਨੰਦਪੁਰ ਦੀ ਧਰਤੀ ਤੇ ਆਵਾਂਗੇ ਤੇ ਤੇਰੇ ਉੱਪਰ ਬੈਠ ਕੇ ਅਸੀਂ ਆਨੰਦ ਵਿੱਚ ਹੋਵਾਂਗੇ। ਤੂੰ ਵੀ ਸਾਨੂੰ ਆਪਣੀ ਪਿੱਠ ਤੇ ਬਿਠਾ ਕੇ ਆਨੰਦ ਵਿੱਚ ਹੋਵੇਂਗਾ। ਹੁਣ ਅਸੀਂ ਤੇਰੀ ਪਿੱਠ ਤੇ ਨਹੀਂ ਬੈਠਾਂਗੇ, ਕਿਉਂਕਿ ਹੁਣ ਅਸੀਂ ਪ੍ਰਣ ਕੀਤਾ ਹੋਇਆ ਹੈ ਕਿ ਅਸੀਂ ਕਿਸੇ ਵੀ ਜਾਨਵਰ ਦੀ ਸਵਾਰੀ ਨਹੀਂ ਕਰਾਂਗੇ। ਜਾਂ ਤਾਂ ਅਸੀਂ ਪੈਦਲ ਤੁਰਨਾ ਹੈ ਜਾਂ ਫਿਰ ਸ਼ਬਦ ਸਵਾਰ ਹੋਣਾ ਹੈ। ਬਲੀ ਕੰਧਾਰੀ ਨੇ ਇੱਕ ਸੌ ਸੱਤਰ ਸਾਲ ਵਾਹਿਗੁਰੂ ਦਾ ਨਾਮ ਜਪਿਆ ਤੇ ਫਿਰ ਉਹ ਨੀਲਾ ਘੋੜਾ ਬਣ ਕੇ ਜਨਮਿਆ। ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਸਾਰੀ ਨੀਲੇ ਘੋੜੇ ਦੀ ਸਾਖੀ ਪਿੰਡ ਵਾਲਿਆਂ ਨੂੰ ਸੁਣਾਈ। ਇਹ ਸਾਖੀ ਸੁਣ ਕੇ ਜੋ ਅੰਮ੍ਰਿਤ ਛਕਣ ਲਈ ਤਿਆਰ ਨਹੀਂ ਸਨ, ਉਹਨਾਂ ਨੇ ਵੀ ਅੰਮ੍ਰਿਤ ਛਕਿਆ। ਸਾਧ ਸੰਗਤ ਜੀ, ਇਹ ਸੀ ਦਸ਼ਮੇਸ਼ ਪਿਤਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਦੀ ਪਿਛਲੇ ਜਨਮ ਦੀ ਸਾਖੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਸਾਖੀ ਚੰਗੀ ਲੱਗੀ ਹੈ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।